ਗ੍ਰਾਮ ਪੰਚਾਇਤ ਚੱਕ ਛੱਪੜੀ ਵਾਲਾ ਵੱਲੋਂ ਪਿੰਡ 'ਚ ਕਾਮਰੇਡ ਵਧਾਵਾ ਰਾਮ ਯਾਦਗਾਰ ਲਾਇਬ੍ਰੇਰੀ ਦਾ ਉਦਘਾਟਨ। ਲਾਇਬ੍ਰੇਰੀ ਰਾਹੀਂ ਵਿਗਿਆਨਕ ਅਤੇ ਉਸਾਰੂ ਗਿਆਨ ਵੰਡਣ ਦਾ ਉਪਰਾਲਾ ਕਰਨ ਦਾ ਪੰਚਾਇਤ ਵੱਲੋਂ ਦਾਅਵਾ। ਵਿਧਾਨ ਸਭਾ ਹਲਕਾ ਜਲਾਲਾਬਾਦ ਪੱਛਮੀ ਅਧੀਨ ਆਉਂਦੇ ਪਿੰਡ ਚੱਕ ਛੱਪੜੀ ਵਾਲਾ ਵੱਲੋਂ ਅੱਜ ਪਿੰਡ ਦੇ ਨੌਜਵਾਨਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਿਰਤੀ ਲੋਕਾਂ ਦੇ ਮਹਾਨ ਆਗੂ, ਕਿਸਾਨੀ ਘੋਲਾਂ ਦੇ ਜੇਤੂ ਜਰਨੈਲ ਅਤੇ ਫਾਜ਼ਿਲਕਾ ਦੇ ਪਹਿਲੇ MLA ਕਾਮਰੇਡ ਵਧਾਵਾ ਰਾਮ ਯਾਦਗਾਰੀ ਲਾਇਬ੍ਰੇਰੀ ਦਾ ਉਦਘਾਟਨ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਮਦਨ ਲਾਲ ਨੇ ਕਿਹਾ ਕਿ ਲਾਇਬ੍ਰੇਰੀ ਦੇ ਮਾਧਿਅਮ ਰਾਹੀਂ ਪਿੰਡ ਦੇ ਨੌਜਵਾਨਾਂ ਨੂੰ ਵਿਗਿਆਨਕ ਅਤੇ ਉਸਾਰੂ ਸਾਹਿਤ ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ ਹੈ, ਤਾਂ ਜੋ ਉਹ ਹੱਕਾਂ ਪ੍ਰਤੀ ਜਾਗਰੂਕ ਹੋਣ ਅਤੇ ਸਮਾਜ ਵਿੱਚ ਫੈਲਾਈਆਂ ਜਾ ਰਹੀਆਂ ਅਲਾਮਤਾਂ ਤੋਂ ਪਿੰਡ ਅਤੇ ਸਮਾਜ ਨੂੰ ਬਚਾਉਣ ਦੇ ਸਮਰੱਥ ਹੋ ਸਕਣ। ਉਨ੍ਹਾਂ ਨੇ ਆਸ-ਪਾਸ ਅਤੇ ਇਲਾਕੇ ਦੀਆਂ ਹੋਰਨਾਂ ਪੰਚਾਇਤਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਪਿੰਡ-ਪਿੰਡ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਬਣਾਉਣ ਤਾਂ ਜੋ ਸਮਾਜ ਨੂੰ ਬਿਹਤਰੀ ਵੱਲ ਲਿਜਾਇਆ ਜਾ ਸਕੇ। ਇਸ ਮੌਕੇ ਗੱਲਬਾਤ ਕਰਦਿਆਂ ਇਸੇ ਪਿੰਡ ਦੇ ਨਿਵਾਸੀ ਅਤੇ ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸ ਰਾਜ ਗੋਲਡਨ ਨੇ ਕਿਹਾ, ਲਾਇਬ੍ਰੇਰੀਆਂ ਦੀ ਸਾਡੇ ਜੀਵਨ ਅਤੇ ਸਮਾਜ ਵਿੱਚ ਬੜੀ ਵੱਡੀ ਮਹੱਤਤਾ ਹੈ ਅਤੇ ਸਾਡੀ ਕੋਸ਼ਿਸ਼ ਹੈ ਕਿ ਇਸ ਰਾਹੀਂ ਨੌਜਵਾਨ ਗੁਰੂਆਂ, ਦੇਸ਼ ਭਗਤਾਂ ਅਤੇ ਵੱਖ-ਵੱਖ ਧਰਮਾਂ ਦੇ ਇਤਿਹਾਸ ਬਾਰੇ ਗਿਆਨ ਹਾਸਲ ਕਰਕੇ ਇੱਕ ਚੰਗੇ ਨਾਗਰਿਕ ਬਣਨ ਅਤੇ ਪਿੰਡ ਅਤੇ ਸਮਾਜ ਦਾ ਨਾਮ ਰੌਸ਼ਨ ਕਰਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰੋਜ ਰਾਣੀ, ਮੈਂਬਰ ਪੰਚਾਇਤ ਅਮਨਦੀਪ, ਡਾਕਟਰ ਜੋਗਿੰਦਰ ਸਿੰਘ, ਡਾਕਟਰ ਪ੍ਰੇਮ ਸਿੰਘ ਖਾਲਸਾ, ਗੁਰਮੀਤ ਕੌਰ, ਕੁਲਦੀਪ ਸਿੰਘ, ਸਰਬ ਭਾਰਤ ਨੌਜਵਾਨ ਸਭਾ ਦੇ ਜ਼ਿਲ੍ਹਾ ਸਕੱਤਰ ਹਰਭਜਨ ਛੱਪੜੀਵਾਲਾ, ਮਿਲਕ ਰਾਜ, ਹੰਸ ਰਾਜ ਸੈਕਟਰੀ, ਅਮਨਦੀਪ ਹੈਪੀ, ਪਵਨ ਕੁਮਾਰ, ਡਾਕਟਰ ਛਿੰਦਰਪਾਲ ਅਤੇ ਭੀਮ ਸੈਨ ਸਾਬਕਾ ਮੈਂਬਰ ਪੰਚਾਇਤ ਵੀ ਹਾਜ਼ਰ ਸਨ।
ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਮ ਹੈਪੀ ਕੰਬੋਜ ਜੀ।
ਹੈਪੀ ਜੀ, ਪਿੰਡ ਵਿੱਚ ਲਾਇਬ੍ਰੇਰੀ ਬਣਾਈ ਗਈ ਹੈ, ਬਹੁਤ ਵਧੀਆ ਉਪਰਾਲਾ ਹੈ, ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਰੇ ਨੌਜਵਾਨ, ਪੂਰੀ ਪੰਚਾਇਤ ਦਾ, ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡਾ ਚੰਗਾ ਉਪਰਾਲਾ ਕਰਿਆ ਕਿ ਸਾਡੇ ਸਾਰਿਆਂ ਦੀ ਸਭ ਤੋਂ ਪਹਿਲੀ ਇਹੀ ਡਿਮਾਂਡ ਸੀਗੀ ਪੰਚਾਇਤ ਨੂੰ ਕਿ ਸਾਨੂੰ ਲਾਇਬ੍ਰੇਰੀ ਚਾਹੀਦੀ ਹੈ, ਤੇ ਪਹਿਲੇ 2 ਮਹੀਨਿਆਂ ਦੇ ਵਿੱਚ ਹੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਸੋ ਸਾਰੇ ਤਹਿ ਦਿਲੋਂ ਪੂਰੇ ਖੁਸ਼ ਵੀ ਨੇ ਤੇ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ, ਤੇ ਅਸੀਂ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਹੌਸਲਾ ਅਫਜ਼ਾਈ ਵੀ ਕਰਾਂਗੇ ਤੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲਾਇਬ੍ਰੇਰੀ ਖੁੱਲ੍ਹੀ ਆ, ਇਹਦੇ 'ਚ ਅਸੀਂ ਪੜ੍ਹ ਲਿਖ ਕੇ ਅੱਗੇ ਵਧੀਏ ਤੇ ਆਪਦੇ ਪਿੰਡ ਦਾ ਨਾਮ ਰੋਸ਼ਨ ਕਰੀਏ ਤੇ ਨਾਲ ਦੇ ਨਾਲ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ।
ਮਦਨ ਲਾਲ ਜੀ, ਨਵੇਂ ਸਰਪੰਚ ਬਣੇ ਹੋ, ਬਣਦਿਆਂ ਹੀ ਇੱਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਸਭ ਤੋਂ ਪਹਿਲਾਂ ਜੀ ਮੈਂ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਭਰੋਸਾ ਪ੍ਰਗਟ ਕਰਕੇ ਸਰਬਸੰਮਤੀ ਨਾਲ ਚੋਣ ਕੀਤੀ। ਚੋਣ ਤੋਂ ਬਾਅਦ ਨੌਜਵਾਨਾਂ ਦੀ ਮੰਗ ਸੀ, ਉਹ ਸਾਡੇ ਕੋਲ ਪਹੁੰਚ ਕੀਤੀ ਉਹਨਾਂ ਪੰਚਾਇਤ ਕੋਲ ਜੀ, ਸਾਨੂੰ ਲਾਇਬ੍ਰੇਰੀ ਬਣਾ ਕੇ ਦਿੱਤੀ ਜਾਵੇ। ਅਸੀਂ ਫਿਰ ਸਾਰੀ ਪੰਚਾਇਤ ਨੇ ਆਪ ਦਾ ਸਲਾਹ ਮਸ਼ਵਰਾ ਕਰਕੇ ਲਾਇਬ੍ਰੇਰੀ ਬਣਾ ਦਿੱਤੀ ਹੈ, ਕਿਉਂਕਿ ਮਾਹੌਲ ਬਹੁਤ ਮਾੜਾ ਜੀ ਇਸ ਟਾਈਮ ਤੇ।
ਅਸੀਂ ਤਾਂ ਆਸੇ-ਪਾਸੇ ਵਾਲੇ ਪਿੰਡਾਂ ਦੀ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰੇਕ ਪਿੰਡ ਵਿੱਚ ਲਾਇਬ੍ਰੇਰੀ ਬਣਾਈ ਜਾਵੇ ਤਾਂ ਕਿ ਨੌਜਵਾਨ ਘਰੇ ਜਾਂ ਬਾਜ਼ਾਰਾਂ ਵਿੱਚ ਵਿਹਲੇ ਨਾ ਫਿਰਨ, ਕਿਉਂਕਿ ਇੱਥੇ ਲਾਇਬ੍ਰੇਰੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਆਉਣ ਵਾਲਾ ਸਮਾਂ ਇਸ ਤੋਂ ਵੀ ਮਾੜਾ ਆ ਰਿਹਾ ਹੈ। ਤੇ ਮੇਰੀ ਤਾਂ ਇਹੋ ਹੀ ਬੇਨਤੀ ਆ, ਆਸੇ-ਪਾਸੇ ਦੀ ਜਿੰਨੀਆਂ ਪੰਚਾਇਤਾਂ ਹੈਗੀਆਂ ਨੇ, ਲਾਇਬ੍ਰੇਰੀ ਬਣਾ ਕੇ ਦਿੱਤੀਆਂ ਜਾਣ ਤੇ ਵੱਧ ਤੋਂ ਵੱਧ ਇੱਥੇ ਪੜ੍ਹਾਈ ਹੋਵੇ ਤੇ ਬੱਚੇ ਅੱਗੇ ਤਰੱਕੀ ਕਰਨ। ਜੇ ਕੋਈ ਬੱਚਾ ਅੱਗੇ ਸਰਵਿਸ ਵੀ ਲੱਗਦਾ ਤਾਂ ਪਿੰਡ ਦਾ ਨਾਂ ਰੋਸ਼ਨ ਹੋਵੇਗਾ, ਪੰਚਾਇਤ ਦਾ ਹੋਵੇਗਾ, ਇਲਾਕੇ ਦਾ ਹੋਵੇਗਾ। ਧੰਨਵਾਦ।
ਹਾਂਜੀ ਸਰ, ਪਿੰਡ ਛੱਪੜੀ ਵਾਲੇ ਦੇ ਵਿੱਚ ਅੱਜ ਜਿਹੜਾ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਸ ਸੰਬੰਧ ਵਿੱਚ ਇਹ ਕਹਿਣਾ ਚਾਹਨਾ ਜੀ, ਜਿਹੜਾ ਪੰਚਾਇਤ ਨੇ ਸਾਡੇ ਪਿੰਡ ਲਾਇਬ੍ਰੇਰੀ ਦੀ ਸ਼ੁਰੂਆਤ ਕੀਤੀ, ਬੜੀ ਵਧੀਆ ਗੱਲ ਹੈ। ਪਿੰਡ ਪਿੰਡ ਹੋਣੀਆਂ ਚਾਹੀਦੀਆਂ ਲਾਇਬ੍ਰੇਰੀਆਂ, ਸ਼ੁਰੂਆਤ ਕੀਤੀ ਹੈ, ਚੰਗੀ ਗੱਲ ਹੈ। ਮੈਂ ਇਹ ਕਹਿਣਾ ਚਾਹੁੰਦਾ, ਪੰਚਾਇਤ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹਨੂੰ ਹੋਰ ਵੱਡਾ ਕੀਤਾ ਜਾਵੇ। ਸਾਰੇ ਜਿਹੜੇ ਵੱਡੇ ਜਿਹੜੇ ਉਮਰ ਦੇ ਨੇ, ਇਕੱਲੇ ਵਿਦਿਆਰਥੀ ਨਹੀਂ, ਜਿਹੜੇ ਹੋਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਜਾਂ ਵੱਡੀ ਉਮਰ ਦੇ ਵੀ ਨੇ, ਉਹ ਵੀ ਆ ਕੇ ਇੱਥੇ ਕੋਈ ਅਧਿਐਨ ਕਰਨ। ਇਹੋ ਜਿਹੀਆਂ ਕਿਤਾਬਾਂ ਅਸੀਂ ਲਿਆਈਏ ਜਿਹੜੀਆਂ ਸਾਰੇ ਗੁਰੂਆਂ ਦੀਆਂ ਜਾਂ ਸਾਰੇ ਧਰਮਾਂ ਦਾ ਇਤਿਹਾਸ ਅਸੀਂ ਜਾਣਕਾਰ ਉਹਦੇ ਬਾਰੇ ਹੋਈਏ, ਤਾਂ ਜੋ ਅਸੀਂ ਇੱਕ ਦੂਜੇ ਨਾਲ ਉਸੇ ਤੇ ਚਰਚਾ ਕਰ ਸਕੀਏ ਵੀ ਕੀ ਠੀਕ ਹੈ ਤੇ ਕੀ ਗਲਤ ਹੈ। ਤਾਂ ਇੱਕ ਇਹ ਵੀ ਕਿ ਜਿਹੜੀਆਂ ਵੱਡੀਆਂ ਕਲਾਸਾਂ ਲਾਉਣ ਲਈ ਆਉਣ ਵਾਲੇ ਦਿਨਾਂ 'ਚ ਜਿਹੜਾ ਕੰਪਿਊਟਰੀ ਯੁੱਗ ਆ ਰਿਹਾ, ਅਸੀਂ ਇਹਨੂੰ ਕੰਪਿਊਟਰੀਕਰਨ ਕਰੀਏ। ਪੰਚਾਇਤ ਨੂੰ ਮੇਰੀ ਬੇਨਤੀ ਹੈ, ਜੋ ਵੀ ਉਹਦੇ ਤੇ ਖਰਚ ਹੋਵੇ, ਪਿੰਡ ਵੀ ਸਹਿਯੋਗ ਕਰੇ ਤੇ ਪੰਚਾਇਤ ਵੀ ਸਹਿਯੋਗ ਕਰੇ। ਜਿਹੜੇ ਸਾਡੇ ਬੱਚੇ ਨੇ ਉਹ ਹੋਰ ਗਲਤ ਪਾਸੇ ਜਾਣ ਦੀ ਬਜਾਏ ਇੱਥੇ ਲਾਇਬ੍ਰੇਰੀ ਤੋਂ ਗਿਆਨ ਲੈ ਕੇ ਹੋਰ ਵੱਡੀਆਂ ਜਿਹੜੀਆਂ ਮਹਿੰਗੀਆਂ ਜਿਹੜੀਆਂ ਪੜ੍ਹਾਈਆਂ ਨੇ, ਜਿਹੜੀਆਂ ਲਾਇਬ੍ਰੇਰੀਆਂ ਦੇ ਵਿੱਚ ਜਾ ਕੇ ਜਿਵੇਂ ਵੱਡੇ ਸ਼ਹਿਰਾਂ ਜਾਂ ਵੱਡੀਆਂ ਯੂਨੀਵਰਸਿਟੀਆਂ 'ਚ ਨੇ, ਕਿਉਂ ਨਾ ਅਸੀਂ ਉਹ ਇੱਥੇ ਹੀ ਸਾਰਾ ਕੁਝ ਲਾਗੂ ਕਰੀਏ ਤੇ ਜਿਹੜਾ ਸਾਡੇ ਬੱਚੇ ਜਿਹੜੇ ਚੰਗੇ ਸਿੱਖਿਅਤ ਹੋ ਸਕਣ। ਤੇ ਗਲਤ ਪਾਸੇ ਜੇ ਕੋਈ ਜਾਏਗਾ ਤੇ ਜਾਂ ਅੱਜ ਜਿਹੜੀ ਜਿਵੇਂ ਬੇਰੁਜ਼ਗਾਰੀ ਹੈ, ਉਸ ਕਾਰਨ ਕਰਕੇ ਗਲਤ ਪਾਸੇ ਜਾ ਰਹੇ ਨੇ, ਜਿਵੇਂ ਨਸ਼ਿਆਂ ਦਾ ਜਾਂ ਹੋਰ ਵੀ ਕੋਈ ਜੋ ਵੀ ਗੈਰ ਸਮਾਜੀ ਜਿਹੜੇ ਕੰਮ ਨੌਜਵਾਨ ਕਰ ਰਹੇ ਨੇ, ਉਹਦੇ ਤੋਂ ਸਾਨੂੰ ਉਮੀਦ ਪੂਰੀ ਹੈ ਵੀ ਉਹਦੇ 'ਚ ਬਚਤ ਹੋਏਗੀ ਸਾਡੀ।
ਠੀਕ ਹੈ। ਹੁਣ ਦੀ ਜੇ ਗੱਲ ਕਰੀਏ ਤਾਂ ਸ਼ੁਰੂ ਲਾਇਬ੍ਰੇਰੀ ਕੀਤੀ ਹੈ, ਕਿੱਦਾਂ ਦੀ ਹੈ ਜਿਹੜੇ ਸਾਹਿਤ ਮਿਲੇਗਾ ਆਪਾਂ ਨੂੰ, ਮੰਨ ਲਓ ਜਾਣਕਾਰੀ ਕਿੱਦਾਂ ਦੀ ਮਿਲੇਗੀ, ਕਿਤਾਬਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਗਈਆਂ?
ਕਿਤਾਬਾਂ ਅਸੀਂ ਸ਼ੁਰੂਆਤ ਵਿੱਚ ਤਾਂ ਰੱਖੀਆਂ ਨੇ ਜੋ ਕੋਈ ਆਉਣ ਵਾਲੇ ਇਤਿਹਾਸ ਬਾਰੇ ਜਾਂ ਗਦਰੀ ਬਾਬਿਆਂ ਦਾ ਇਤਿਹਾਸ ਹੈ ਜਾਂ ਦੇਸ਼ ਭਗਤਾਂ ਦਾ ਇਤਿਹਾਸ ਹੈ, ਉਹਦੇ ਲਈ ਰੱਖੀਆਂ ਨੇ। ਪਰ ਸਾਡੀ ਕੋਸ਼ਿਸ਼, ਮੇਰੀ ਰਾਏ ਹੈ, ਮੈਂ ਪੰਚਾਇਤ ਨੂੰ ਵੀ ਸਹਿਯੋਗ ਦੇਣ ਦੀ ਗੱਲ ਕਰਾਂਗੇ, ਦੂਜਿਆਂ ਕੋਲ ਵੀ ਮੰਗਾਂਗੇ ਕਿ ਸਾਰੇ ਜਿੰਨੇ ਵੀ ਧਰਮ ਨੇ ਉਹਨਾਂ ਦੀ ਵੀ ਅਸੀਂ ਧਾਰਮਿਕ ਕਿਤਾਬਾਂ ਵੀ ਲਿਆਈਏ, ਇਨਕਲਾਬੀ ਵੀ ਲਿਆਈਏ, ਪਿਛਲਾ ਇਤਿਹਾਸ ਜਿਹੜਾ ਗਦਰ ਦਾ ਜਾਂ ਜੋ ਆਜ਼ਾਦੀ ਦਾ ਹੈ, ਅਸੀਂ ਉਹ ਵੀ ਉਹਦੇ ਬਾਰੇ ਵੀ ਜਾਣਕਾਰੀ ਲਈਏ। 10 ਗੁਰੂਆਂ ਦਾ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਮਿਲੇ ਕਿ ਕਿਸ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਹੈ ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਹੋਰ ਵੱਡੀਆਂ ਲੜਾਈਆਂ ਆ ਰਹੀਆਂ ਨੇ, ਅਸੀਂ ਉਹਦੇ ਲਈ ਉਹਦਾ ਟਾਕਰਾ ਕਰ ਸਕੀਏ।
Theth Punjabi Tv ਲਈ ਪੱਤਰਕਾਰ ਪਰਮਜੀਤ ਟਾਬਾ।